ਗੁਰੂ ਗੁਰੂ ਤੇਗ ਬਹਾਦਰ ਸਾਹਿਬ ਪ੍ਰਗਟ ਵੀ ਨਹੀਂ ਸੀ ਹੋਏ ਤੇ ਉਹਨਾਂ ਦੀ ਸੇਵਾ 'ਚ ਲੱਗ ਗਏ ਸੀ। ਫਿਰ ਸਾਰੀ ਜ਼ਿੰਦਗੀ ਆਖਰੀ ਦਮ ਤੱਕ ਉਹਨਾਂ ਦੀ ਸੇਵਾ ਕੀਤੀ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹ ਨੇ ਆਪ ਵਿਚੋਲਾ ਬਣ ਕੇ ਤੇ ਬਾਬਾ ਅਲੀਗੜ੍ਹ ਦੇ ਰਹਿਣ ਵਾਲੇ, ਉਦੋਂ ਉਹਦਾ ਨਾਂ ਸੀ ਕੋਇਲ ਦੇਸ਼, ਅਲੀਗੜ੍ਹ ਦੇ ਰਹਿਣ ਵਾਲੇ ਪੰਡਤ ਸ਼ਿਵ ਨਰੈਣ ਦੀ ਪੁੱਤਰੀ ਬੀਬੀ ਲਾਜਵੰਤੀ ਦੇ ਨਾਲ ਵਿਚੋਲਾ ਗੁਰੂ ਤੇਗ ਬਹਾਦਰ ਸਾਹਿਬ ਨੇ ਬਣ ਕੇ ਤੇ ਉਹਨਾਂ ਦੀ ਸ਼ਾਦੀ ਕਰਵਾਈ। ਸੁਭਾਗ ਜੋੜੀ ਗੁਰੂ ਘਰ ਦੀ ਸੇਵਾ ਬੜੀ ਰੀਝ ਨਾਲ ਕਰਦੀ ਹੈ। ਮਾਤਾ ਨਾਨਕੀ ਜੀ ਬੁਲਾਉਂਦੇ ਨੇ, ਬੜੇ ਪ੍ਰੇਮ ਨਾਲ ਬੋਲਦੀ ਹੈ ਲਾਜਵੰਤੀ। ਮਾਤਾ ਗੁਜਰੀ ਬੁਲਾਉਂਦੀ ਹੈ, ਬੜੇ ਪ੍ਰੇਮ ਨਾਲ ਬੋਲਦੀ ਹੈ। ਜਾਂ ਕੋਈ ਆਮ ਸਧਾਰਨ ਸਿੱਖ ਗੱਲ ਕਰਦਾ, ਬੜੇ ਪ੍ਰੇਮ ਨਾਲ ਬੋਲਦੀ ਹੈ। ਮਾਤਾ ਨਾਨਕੀ ਜੀ ਨੇ ਇੱਕ ਦਿਨ ਕੋਲ ਬੁਲਾਇਆ, ਕਹਿੰਦੇ ਵੀ ਤੂੰ ਤੇ ਲੱਜਾ ਦੀ ਮੂਰਤ ਹੈ ਤੇ ਪ੍ਰੇਮ ਦੀ ਤੂੰ ਪੁਜਾਰਨ ਹੈ, ਇਸ ਕਰਕੇ ਲਾਜਵੰਤੀ ਤੇ ਤੂੰ ਹੈ, ਪਰ ਤੇਰੀ ਰਸਨਾ ਬੜੀ ਮਿੱਠੀ ਹੈ। ਅੱਜ ਤੋਂ ਬਾਅਦ।